ਨਗਰ ਨਿਗਮ ਫਗਵਾੜਾ ਕੱਚੇ ਸਫਾਈ ਕਰਮਚਾਰੀਆਂ ਨੂੰ ਪੱਕੇ ਨਾ ਕਰਨ ਦੇ ਵਿਰੋਧ ਵਿੱਚ ਸਫਾਈ ਕਰਮਚਾਰੀਆਂ ਵੱਲੋਂ ਦਿੱਤਾ ਜਾ ਰਿਹਾ ਧਰਨਾ ਅੱਜ ਚੌਥੇ ਦਿਨ ਵਿੱਚ ਦਾਖਲ ਹੋ ਗਿਆ। ਇਸ ਦੌਰਾਨ ਜਿੱਥੇ ਕੱਚੇ ਮੁਲਾਜ਼ਮਾਂ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸਰਕਾਰ ਅਤੇ ਨਿਗਮ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਵਾਲਮੀਕ ਸਮਾਜ ਦੇ ਆਗੂਆਂ ਤੋਂ ਇਲਾਵਾ ਸਫਾਈ ਕਰਮਚਾਰੀਆਂ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਕੱਚੇ ਮੁਲਾਜ਼ਮ ਸ਼ਹਿਰ ਅੰਦਰ ਕੰਮ ਕਰਦੇ ਆ ਰਹੇ ਹਨ, ਪਰੰਤੂ ਸਰਕਾਰ ਵੱਲੋਂ ਅਜੇ ਤੱਕ ਇਹਨਾਂ ਨੂੰ ਪੱਕਾ ਨਹੀਂ ਕੀਤਾ ਗਿਆ, ਜਿਸ ਦੇ ਚੱਲਦਿਆਂ ਹੀ ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ ਹੈ, ਜੋ ਕਿ ਆਉਣ ਵਾਲੇ ਸਮੇਂ ਵਿੱਚ ਵੀ ਜਾਰੀ ਰਹੇਗਾ। ਫਗਵਾੜਾ ਤੋਂ Navrang TV ਲਈ ਯਸ਼ ਸ਼ਰਮਾ ਦੀ ਰਿਪੋਰਟ।
ਚੌਥੇ ਦਿਨ ਧਰਨਾ ਜ- ਚਲਾ ਗਿਆ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਅੱਜ ਬੜੇ ਦੁੱਖ ਦੀ ਗੱਲ ਹੈ ਕਿ ਚੌਥਾ ਦਿਨ ਸਾਡਾ ਮੁਲਾਜ਼ਮਾਂ ਦਾ ਧਰਨੇ ਚਲਾ ਚਲਾ ਗਿਆ ਵਾ, ਪਰ ਕਿਸੇ ਨੇ ਇੱਥੇ ਦੇ ਜਿਹੜੇ ਅਫਸਰਸ਼ਾਹੀ ਆ ਜਾਂ ਸਾਡੀ ਕਮਿਸ਼ਨਰ ਆ ਜਾਂ ਸਾਡੇ ਜੁਆਇੰਟ ਕਮਿਸ਼ਨਰ ਆ ਜਾਂ ਸਾਡੇ ਜਿਹੜੇ ਐਸਸੀ ਆ ਜਾਂ ਕੋਈ ਹੋਰ ਜਿਹੜੇ ਅਫਸਰ ਬੈਠੇ ਆ, ਸਾਡੀ ਕਿਸੇ ਨੇ ਸੁੱਧ ਬੁੱਧ ਨਹੀਂ ਲਿਆ ਕਿ ਨਾ ਸਾਨੂੰ ਦੱਸਿਆ ਵੀ ਅਸੀਂ ਤੁਹਾਡਾ ਕੰਮ ਟਰੈਕ ਤੇ ਚੱਲ ਰਿਹਾ। ਬੜੇ ਅਫਸੋਸ ਦੀ ਗੱਲ ਆ। ਇਹਨੇ ਸਾਨੂੰ ਮੁਲਾਜ਼ਮਾਂ ਨੂੰ ਨਾ ਫਿੱਟ ਸਮਝਦੇ ਆ ਵੀ ਇਹਨੇ ਰਾਤ ਥੱਕ ਕਰਕੇ ਉੱਠ ਜਾਣਾ। ਮੈਂ ਦੱਸਣਾ ਚਾਹੁੰਦਾ ਇਹਨਾਂ ਨੂੰ, ਇਹ ਹੁਣ ਉਹ ਉਹ ਵਾਰੀ ਹੈ, ਉੱਠਣਾ ਕਿਸੇ ਨਹੀਂ ਹੈਗਾ। ਜਿੰਨਾ ਚਿਰ ਸਾਡਾ ਕੰਮ ਨਹੀਂ ਹੁੰਦਾ, ਚਾਹੇ ਸਾਨੂੰ ਭੁੱਖ ਹੜਤਾਲ ਕਰਨੀ ਪਵੇ, ਚਾਹੇ ਮਰਨ ਵਰਤਨ ਕਰਨਾ ਪਵੇ, ਅਸੀਂ ਰੱਖਾਂਗੇ, ਪਰ ਅਸੀਂ ਆਪਣਾ ਕੰਮ ਕਰਾ ਕੇ ਉੱਠਾਂਗੇ। ਮੈਂ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਦਾ, ਜਿੰਨੀਆਂ ਰਾਜਨੀਤਿਕ ਧਾਰਮਿਕ ਜਥੇਬੰਦੀਆਂ ਵਾ, ਉਹ ਵੀ ਇਹ ਸਾਡੇ ਇਸ ਕੱਚੇ ਮੁਲਾਜ਼ਮਾਂ ਦਾ ਸਾਥ ਦੇਣ ਤਾਂ ਕਿ ਸ਼ਹਿਰ ਦੀ ਸਫਾਈ ਦੀ ਵਿਵਸਥਾ ਨੂੰ ਧਿਆਨ 'ਚ ਰੱਖਿਆ ਜਾਵੇ।
ਨਗਰ ਨਿਗਮ ਫਗਵਾੜਾ ਕੱਚੇ ਸਫਾਈ ਕਰਮਚਾਰੀਆਂ ਨੂੰ ਪੱਕੇ ਨਾ ਕਰਨ ਦੇ ਵਿਰੋਧ ਵਿੱਚ ਸਫਾਈ ਕਰਮਚਾਰੀਆਂ ਵੱਲੋਂ ਦਿੱਤਾ ਜਾ ਰਿਹਾ ਧਰਨਾ ਅੱਜ ਚੌਥੇ ਦਿਨ ਵਿੱਚ ਦਾਖਲ ਹੋ ਗਿਆ। ਇਸ ਦੌਰਾਨ ਜਿੱਥੇ ਕੱਚੇ ਮੁਲਾਜ਼ਮਾਂ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸਰਕਾਰ ਅਤੇ ਨਿਗਮ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਵਾਲਮੀਕ ਸਮਾਜ ਦੇ ਆਗੂਆਂ ਤੋਂ ਇਲਾਵਾ ਸਫਾਈ ਕਰਮਚਾਰੀਆਂ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਕੱਚੇ ਮੁਲਾਜ਼ਮ ਸ਼ਹਿਰ ਅੰਦਰ ਕੰਮ ਕਰਦੇ ਆ ਰਹੇ ਹਨ, ਪਰੰਤੂ ਸਰਕਾਰ ਵੱਲੋਂ ਅਜੇ ਤੱਕ ਇਹਨਾਂ ਨੂੰ ਪੱਕਾ ਨਹੀਂ ਕੀਤਾ ਗਿਆ, ਜਿਸ ਦੇ ਚੱਲਦਿਆਂ ਹੀ ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ ਹੈ, ਜੋ ਕਿ ਆਉਣ ਵਾਲੇ ਸਮੇਂ ਵਿੱਚ ਵੀ ਜਾਰੀ ਰਹੇਗਾ। ਫਗਵਾੜਾ ਤੋਂ Navrang TV ਲਈ ਯਸ਼ ਸ਼ਰਮਾ ਦੀ ਰਿਪੋਰਟ।
ਚੌਥੇ ਦਿਨ ਧਰਨਾ ਜ- ਚਲਾ ਗਿਆ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਅੱਜ ਬੜੇ ਦੁੱਖ ਦੀ ਗੱਲ ਹੈ ਕਿ ਚੌਥਾ ਦਿਨ ਸਾਡਾ ਮੁਲਾਜ਼ਮਾਂ ਦਾ ਧਰਨੇ ਚਲਾ ਚਲਾ ਗਿਆ ਵਾ, ਪਰ ਕਿਸੇ ਨੇ ਇੱਥੇ ਦੇ ਜਿਹੜੇ ਅਫਸਰਸ਼ਾਹੀ ਆ ਜਾਂ ਸਾਡੀ ਕਮਿਸ਼ਨਰ ਆ ਜਾਂ ਸਾਡੇ ਜੁਆਇੰਟ ਕਮਿਸ਼ਨਰ ਆ ਜਾਂ ਸਾਡੇ ਜਿਹੜੇ ਐਸਸੀ ਆ ਜਾਂ ਕੋਈ ਹੋਰ ਜਿਹੜੇ ਅਫਸਰ ਬੈਠੇ ਆ, ਸਾਡੀ ਕਿਸੇ ਨੇ ਸੁੱਧ ਬੁੱਧ ਨਹੀਂ ਲਿਆ ਕਿ ਨਾ ਸਾਨੂੰ ਦੱਸਿਆ ਵੀ ਅਸੀਂ ਤੁਹਾਡਾ ਕੰਮ ਟਰੈਕ ਤੇ ਚੱਲ ਰਿਹਾ। ਬੜੇ ਅਫਸੋਸ ਦੀ ਗੱਲ ਆ। ਇਹਨੇ ਸਾਨੂੰ ਮੁਲਾਜ਼ਮਾਂ ਨੂੰ ਨਾ ਫਿੱਟ ਸਮਝਦੇ ਆ ਵੀ ਇਹਨੇ ਰਾਤ ਥੱਕ ਕਰਕੇ ਉੱਠ ਜਾਣਾ। ਮੈਂ ਦੱਸਣਾ ਚਾਹੁੰਦਾ ਇਹਨਾਂ ਨੂੰ, ਇਹ ਹੁਣ ਉਹ ਉਹ ਵਾਰੀ ਹੈ, ਉੱਠਣਾ ਕਿਸੇ ਨਹੀਂ ਹੈਗਾ। ਜਿੰਨਾ ਚਿਰ ਸਾਡਾ ਕੰਮ ਨਹੀਂ ਹੁੰਦਾ, ਚਾਹੇ ਸਾਨੂੰ ਭੁੱਖ ਹੜਤਾਲ ਕਰਨੀ ਪਵੇ, ਚਾਹੇ ਮਰਨ ਵਰਤਨ ਕਰਨਾ ਪਵੇ, ਅਸੀਂ ਰੱਖਾਂਗੇ, ਪਰ ਅਸੀਂ ਆਪਣਾ ਕੰਮ ਕਰਾ ਕੇ ਉੱਠਾਂਗੇ। ਮੈਂ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਦਾ, ਜਿੰਨੀਆਂ ਰਾਜਨੀਤਿਕ ਧਾਰਮਿਕ ਜਥੇਬੰਦੀਆਂ ਵਾ, ਉਹ ਵੀ ਇਹ ਸਾਡੇ ਇਸ ਕੱਚੇ ਮੁਲਾਜ਼ਮਾਂ ਦਾ ਸਾਥ ਦੇਣ ਤਾਂ ਕਿ ਸ਼ਹਿਰ ਦੀ ਸਫਾਈ ਦੀ ਵਿਵਸਥਾ ਨੂੰ ਧਿਆਨ 'ਚ ਰੱਖਿਆ ਜਾਵੇ।